The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਜੀ, ਅੱਜ ਬੜਾ ਮਹੱਤਵਪੂਰਨ ਦਿਨ ਹੈ। ਅੱਜ ਹੈ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ, ਯਾਨੀ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ। ਇਹਨੂੰ ਸਾਰੇ ਸੰਸਾਰ 'ਚ ਮਨਾਇਆ ਜਾਂਦਾ ਔਰ ਇਹ ਆਦੇਸ਼ ਜਿਹੜਾ ਸੀ, ਇਹ ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ, ਜਿਹਨੂੰ ਯੂ ਐਨ ਓ ਕਹਿ ਦਿੰਦੇ ਆ, ਸੰਯੁਕਤ ਰਾਸ਼ਟਰ ਸੰਘ, ਉਹਨੇ ਦਿੱਤਾ ਸੀ ਕਿ ਸਾਰੇ ਦੇਸ਼ਾਂ ਵਿੱਚ ਹਰ ਸਾਲ ਦਸੰਬਰ ਮਹੀਨੇ ਦੀ ਦਸ ਤਾਰੀਖ ਨੂੰ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਵੇ, ਕੇਂਦਰੀ ਪੱਧਰ 'ਤੇ ਵੀ ਅਤੇ ਸਾਰੇ ਸੂਬਿਆਂ ਵਿੱਚ ਵੀ। ਹੁਣ ਅਧਿਕਾਰ ਜਿਹੜਾ, ਪਹਿਲਾਂ ਇਹਨੂੰ ਡਿਫਾਈਨ ਕਰ ਲਈਏ, ਅਧਿਕਾਰ ਕਹਿੰਦੇ ਕਿਹਨੂੰ ਹੈ। ਅਧਿਕਾਰ ਹੈ ਕਿ ਤੁਸੀਂ ਆਪਣੀ ਮਰਜ਼ੀ ਮੁਤਾਬਕ ਬੋਲ ਸਕਦੇ ਹੋ, ਲਿਖ ਸਕਦੇ ਹੋ, ਕੰਮ ਕਰ ਸਕਦੇ ਹੋ, ਆਪਣਿਆਂ ਧਰਮ ਜਿਹੜਾ ਉਹਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ, ਆਪਣੀ ਮਰਜ਼ੀ ਦੀ ਸਿੱਖਿਆ ਗ੍ਰਹਿਣ ਕਰ ਸਕਦੇ ਹੋ, ਆਪਣੀ ਮਰਜ਼ੀ ਮੁਤਾਬਕ ਨੌਕਰੀ ਤੁਸੀਂ ਕਿਸੇ ਵੀ ਕੰਪੀਟੀਸ਼ਨ 'ਚ ਬੈਠ ਸਕਦੇ ਹੋ, ਆਪਣੀ ਮਰਜ਼ੀ ਮੁਤਾਬਕ ਤੁਸੀਂ ਕੋਈ ਜਿਹੜਾ ਬੋਲਣ ਦੀ ਅਤੇ ਲਿਖਣ ਦੀ ਆਜ਼ਾਦੀ ਹੈ ਤੁਹਾਨੂੰ, ਆਪਣੀ ਮਰਜ਼ੀ ਮੁਤਾਬਕ ਤੁਹਾਨੂੰ ਜਿਉਣ ਦਾ ਅਧਿਕਾਰ ਹੈ। ਇਹ ਜਿੱਥੇ ਅਧਿਕਾਰ ਨੇ ਔਰ ਕਿਸੇ ਵੀ ਥਾਂ ਦੇਸ਼ ਵਿੱਚ ਤੁਸੀਂ ਜਾ ਕੇ ਰਹਿ ਸਕਦੇ ਹੋ, ਇਹ ਨੇ ਅਧਿਕਾਰ ਤੁਹਾਡੇ ਫੰਡਾਮੈਂਟਲ ਰਾਈਟਸ ਜਿਹਨਾਂ ਨੂੰ ਕਹਿੰਦੇ ਆ। ਪਰ ਉਹਦੇ ਨਾਲ ਅਧਿਕਾਰਾਂ ਦੀ ਗੱਲ ਤਾਂ ਸਾਰੇ ਕਰਦੇ ਆ, ਜਿਹੜੇ ਫਰਜ਼ ਨੇ, ਅਧਿਕਾਰ ਤੇ ਜਿਹੜੇ ਫਰਜ਼ ਨੇ, human rights, basic rights and basic duties, responsibilities, ਜ਼ਿੰਮੇਵਾਰੀਆਂ, ਇਹ ਆਪੋ ਵਿੱਚ ਜੁੜੀਆਂ ਹੋਈਆਂ ਨੇ ਅਨਿੱਖੜਵੇਂ ਢੰਗ ਨਾਲ। ਇੱਕ ਵਿਅਕਤੀ ਦਾ ਅਧਿਕਾਰ ਦੂਜੇ ਦਾ ਫਰਜ਼ ਹੈ, ਦੂਜੇ ਦਾ ਫਰਜ਼ ਇੱਕ ਵਿਅਕਤੀ ਦਾ ਅਧਿਕਾਰ ਹੈ। ਸੋ ਇਸ ਕਰਕੇ ਜਿੱਥੇ ਆਪਾਂ ਅਧਿਕਾਰਾਂ ਦੀ ਮੰਗ ਕਰਦੇ ਹਾਂ, ਉੱਥੇ ਜਿਹੜੇ ਫਰਜ਼ ਆ ਉਹਨਾਂ ਦੀ ਪਾਲਣਾ ਵੀ ਬੜੀ ਜ਼ਰੂਰੀ ਹੈ। ਹੁਣ ਮਿਸਾਲ ਦੇ ਤੌਰ 'ਤੇ ਸਾਰਿਆਂ ਨੂੰ ਭਾਰਤੀ ਸੰਵਿਧਾਨ ਜਿਹੜਾ ਉਹ ਅਧਿਕਾਰ ਦਿੰਦਾ ਹੈ ਕਿ ਉਹਨੂੰ ਲਿਖਣ ਅਤੇ ਬੋਲਣ ਦੀ ਆਜ਼ਾਦੀ ਹੈ, ਪਰ ਇਹ ਨਹੀਂ ਕਿ ਉਹ ਕਿਸੇ ਦੇ ਖਿਲਾਫ ਬਹੁਤ ਘਟੀਆ ਕਿਸਮ ਦਾ ਲਿਖੇ ਤੇ ਉਹ ਉਹਨੂੰ ਡੀਗ੍ਰੇਡ ਕਰਨ ਵਾਸਤੇ ਜਾਂ ਉਹਨੂੰ ਬਦਨਾਮ ਕਰਨ ਵਾਸਤੇ ਉਹ ਆਪਣੀ ਕਲਮ ਚਲਾਵੇ ਜਾਂ ਆਪਣੀ ਆਵਾਜ਼ ਦਾ ਇਸਤੇਮਾਲ ਕਰਕੇ ਮੀਡੀਆ ਰਾਹੀਂ ਜਾਂ ਕਿਸੇ ਵੀ ਸੰਚਾਰ ਸਾਧਨ ਰਾਹੀਂ ਉਹਨੂੰ ਬਦਨਾਮ ਕਰੇ। ਆਪਣੇ ਧਰਮ ਨੂੰ ਮੰਨਣ ਦਾ ਅਧਿਕਾਰ ਹੈ, ਆਪਣੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦਾ ਅਧਿਕਾਰ ਹੈ, ਪਰ ਨਾਲ ਇਹ ਅਧਿਕਾਰ ਨਹੀਂ ਕਿ ਉਹ 'ਤੇ ਬਾਈਂਡਿੰਗ ਹੈ, ਉਹਦਾ ਫਰਜ਼ ਬਣਦਾ ਕਿ ਉਹ ਆਪਣੇ ਧਰਮ ਦਾ ਪ੍ਰਚਾਰ ਤਾਂ ਕਰੇ, ਆਪਣੇ ਧਰਮ ਦੀ ਸਰਵ ਉੱਚਤਾ ਨੂੰ ਤਾਂ ਉਹ ਜ਼ਾਹਰ ਕਰਨ ਲਈ ਯਤਨ ਕਰੇ, ਪਰ ਨਾਲ ਹੀ ਕਿਸੇ ਦੂਸਰੇ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਵੇ ਔਰ ਉਸ ਦੇ ਖਿਲਾਫ ਨਾ ਬੋਲੇ। ਫਿਰ ਉਹ ਆਪਣੇ ਸੂਬੇ ਦੀ ਗੱਲ ਤਾਂ ਕਰੇ, ਆਪਣੇ ਸੂਬੇ ਦੇ ਹਕੂਕ ਦੀ ਗੱਲ, ਤੇ ਨਾਲ ਦਾ ਕੋਈ ਸੂਬਾ ਜਿਹੜਾ ਹੋਰ ਹੈ ਉਹਦੇ ਨਾਲ ਲੱਗਦਾ, ਉਹਦੇ ਖਿਲਾਫ ਨਾ ਉਹ ਦੁਸ਼ਪ੍ਰਚਾਰ ਕਰੇ, ਤਾਂ ਕਿ ਦੋਹਾਂ ਸੂਬਿਆਂ ਵਿਚਾਲੇ ਜਾਂ ਫਿਰਕਿਆਂ ਵਿਚਾਲੇ ਜਾਂ ਵੱਖ-ਵੱਖ ਸਮਾਜਿਕ ਵਰਗਾਂ ਵਿਚਾਲੇ ਕੋਈ ਪਾੜਾ ਵਧੇ ਜਾਂ ਉਹਨਾਂ ਦਰਮਿਆਨ ਕਸ਼ੀਦਗੀ, ਕੁੜੱਤਣ ਪੈਦਾ ਹੋਵੇ। ਇੱਕ ਇਹ ਗੱਲ ਸਮਝਣੀ ਬੜੀ ਜ਼ਰੂਰੀ ਹੈ ਕਿ ਅਧਿਕਾਰ ਤੇ ਫਰਜ਼ ਜਿਹੜੇ ਨੇ ਉਹ ਆਪੋ ਵਿੱਚ ਜੁੜੇ ਹੋਏ ਨੇ ਤੇ ਦੋਹਾਂ ਦਾ ਪਾਲਣ ਕਰਨਾ ਬਹੁਤ ਜ਼ਰੂਰੀ ਹੈ, ਤਾਂ ਹੀ ਜਿਹੜੀ ਇਹ ਸਾਵੀਂ ਗੱਡੀ ਜ਼ਿੰਦਗੀ ਦੀ ਉਹ ਤੁਰ ਸਕਦੀ ਹੈ, ਚਾਹੇ ਉਹ ਵਿਅਕਤੀਗਤ ਤੌਰ 'ਤੇ ਹੋਵੇ, ਚਾਹੇ ਉਹ ਦੇਸ਼ ਦੇ ਪੱਧਰ 'ਤੇ ਹੋਵੇ, ਚਾਹੇ ਉਹ ਕੌਮਾਂਤਰੀ ਪੱਧਰ 'ਤੇ ਹੋਵੇ। ਕਿਉਂਕਿ ਮਨੁੱਖੀ ਅਧਿਕਾਰ ਦਿਵਸ ਦਸ ਦਸੰਬਰ ਨੂੰ ਹਰ ਸਾਲ ਕੌਮਾਂਤਰੀ ਪੱਧਰ 'ਤੇ ਮਨਾਇਆ ਜਾਂਦਾ ਹਰ ਮੁਲਕ ਵਿੱਚ। ਉਹਨਾਂ ਮੁਲਕਾਂ ਵਿੱਚ ਵੀ ਜਿੱਥੇ ਕਿ ਲੋਕਤੰਤਰ ਨਾ ਮਾਤਰ ਹੀ ਹੈ। ਉਹ ਮਨਾਉਂਦੇ ਕਿਉਂ ਨੇ? ਉਹ ਮਨਾਉਂਦੇ ਕਿ ਅਸੀਂ ਯੂ ਐਨ ਓ ਦੇ ਕਹੇ ਦੀ ਪਾਲਣਾ ਕਰ ਰਹੇ ਹਾਂ। ਉਹ ਇੱਕ ਟੋਟਲ ਪੂਰਾ ਕਰਦੇ ਨੇ। ਟੋਟਲ ਪੂਰਾ ਕਰਨਾ ਇਸ ਦਾ ਮਕਸਦ ਨਹੀਂ। ਜੇ ਮਨੁੱਖੀ ਅਧਿਕਾਰ ਦਿਵਸ ਮਨਾਉਂਦੇ ਹਾਂ ਤੇ ਫਿਰ ਸਹੀ ਅਰਥਾਂ ਵਿੱਚ ਮਨੁੱਖੀ ਅਧਿਕਾਰਾਂ ਨੂੰ ਲਾਗੂ ਵੀ ਸਰਕਾਰਾਂ ਨੂੰ ਕਰਨਾ ਚਾਹੀਦਾ ਤੇ ਲੋਕਾਂ ਨੂੰ ਆਪਣੇ ਅਧਿਕਾਰਾਂ ਨੂੰ ਸਮਝ ਕੇ ਆਪਣੇ ਫਰਜ਼ਾਂ ਦਾ ਪਾਲਣ ਕਰਨ ਪ੍ਰਤੀ ਵੀ ਸੁਚੇਤ ਹੋਣਾ ਚਾਹੀਦਾ, ਚੁਕੰਨੇ ਹੋਣਾ ਚਾਹੀਦਾ, ਇਮਾਨਦਾਰੀ ਦਿਖਾਉਣੀ ਚਾਹੀਦੀ ਹੈ ਇਸ ਬੰਨੇ। ਜਦੋਂ ਉੱਨੀ ਸੌ ਅਠਾਰਾਂ ਵਿੱਚ ਯੂ ਐਨ ਓ ਨੇ ਇਹ ਆਦੇਸ਼ ਜਾਰੀ ਕੀਤਾ ਸੀ ਕਿ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਵੇ, ਉੱਥੇ ਸਾਰੇ ਮੈਂਬਰ ਦੇਸ਼ਾਂ ਨੂੰ ਔਰ ਜਿਹੜੇ ਮੈਂਬਰ ਨਹੀਂ ਵੀ ਉਹਨਾਂ ਨੂੰ ਵੀ ਕਿਹਾ ਗਿਆ ਸੀ ਕਿ ਉਹ ਇਸ ਦਿਨ ਕੀ ਕਰਨ, ਲੋਕਾਂ ਨੂੰ, ਜਨਤਾ ਨੂੰ, ਆਵਾਮ ਨੂੰ, ਪਬਲਿਕ ਨੂੰ ਆਪਣੇ ਅਧਿਕਾਰਾਂ ਪ੍ਰਤੀ ਜਾਗਰੂਕ ਕਰਨ ਦਾ ਹਰ ਸੰਭਵ ਹੀਲਾ ਵਸੀਲਾ ਇਸਤੇਮਾਲ ਕਰਨ। ਕਿਹੜਾ ਕਿਹੜਾ ਹੁਣ ਸੰਭਵ ਹੀਲਾ ਵਸੀਲਾ ਹੋ ਸਕਦਾ? ਸੈਮੀਨਾਰ ਕੀਤੇ ਜਾਣ, ਗੋਸ਼ਟੀਆਂ ਕੀਤੀਆਂ ਜਾਣ, ਇਸ ਤਰ੍ਹਾਂ ਦੇ ਕੋਈ ਸਦਭਾਵਨਾ ਮਾਰਚ ਕੱਢੇ ਜਾਣ, ਕੋਈ ਲੈਕਚਰ ਹੋਣ ਜਿਹੜੇ ਵਿਦਵਾਨ ਨੇ ਉਹਨਾਂ ਦੇ, ਤੇ ਸਰਬ ਧਰਮ ਕੋਈ ਸੰਮੇਲਨ ਹੋਣ ਜਿੱਥੇ ਸਾਰੇ ਫਿਰਕਿਆਂ ਵਿਚਾਲੇ ਏਕਤਾ ਦੀ ਜਿਹੜੀ ਗੱਲ ਹੈ ਉਹਨੂੰ ਉਜਾਗਰ ਕੀਤਾ ਜਾਵੇ ਔਰ ਸਾਰਿਆਂ ਨੂੰ ਇੱਕ ਸੂਤਰ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਵੇ ਸੱਚੇ ਮਨੋਂ। ਉਲਾਰਵਾਦੀ ਬਿਰਤੀ ਨੂੰ ਪਾਸੇ ਰੱਖ ਕੇ ਇਹ ਮਨੁੱਖੀ ਅਧਿਕਾਰ ਦਿਵਸ ਜਿਹੜਾ ਮਨਾਉਣਾ ਚਾਹੀਦਾ। ਇਹ ਹਦਾਇਤ ਹੈ ਯੂ ਐਨ ਓ ਦੀ। ਉੱਨੀ ਸੌ ਤਿਰਾਨਵੇਂ, ਉੱਨੀ ਸੌ ਤਰਾਨਵੇਂ ਸਾਲ ਦੌਰਾਨ ਕੇਂਦਰ ਸਰਕਾਰ ਨੇ ਉਸ ਵੇਲੇ ਦੇ ਨੇ ਸੰਯੁਕਤ ਰਾਸ਼ਟਰ ਦੀਆਂ ਹਦਾਇਤਾਂ ਦਾ ਮਾਣ ਸਤਿਕਾਰ ਕਰਦੇ ਹੋਏ ਭਾਰਤ ਵਿੱਚ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦਾ ਗਠਨ ਕੀਤਾ ਸੀ, ਯਾਨੀ ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਬਣਾਇਆ ਸੀ, ਜਿਹੜਾ ਇੱਕ ਸਟੈਚੂਟਰੀ ਬਾਡੀ ਹੈ, ਇੱਕ ਸਰਕਾਰੀ ਪੂਰੀ ਇੱਕ ਤਨਜ਼ੀਮ ਹੈ। ਉਹ ਕਮਿਸ਼ਨ ਜਿਹੜਾ ਉਹਦਾ ਸੰਵਿਧਾਨਕ ਰੁਤਬਾ ਹੈ, ਕੰਸਟੀਟਿਊਸ਼ਨਲ ਸਟੇਟਸ ਹੈ ਉਹਦਾ, ਔਰ ਉਹਦੀ ਕਹੀ ਗੱਲ ਜਿਹੜੀ ਹੈ ਉਹ ਲਾਗੂ ਕਰਾਉਣਾ ਸਰਕਾਰ ਦਾ ਫਰਜ਼ ਹੈ ਔਰ ਹਰ ਇੱਕ 'ਤੇ ਉਹ ਬਾਈਂਡਿੰਗ ਹੈ ਗੱਲ। ਮਨੁੱਖੀ ਅਧਿਕਾਰ ਕਮਿਸ਼ਨ ਦਾ ਦਫ਼ਤਰ delhi 'ਚ ਹੈ। ਇੱਕ ਚੇਅਰਮੈਨ ਹੁੰਦਾ, ਮੈਂਬਰ ਹੁੰਦੇ ਨੇ, ਮੈਂਬਰ ਸੈਕਟਰੀ ਹੁੰਦਾ। ਉਹਨਾਂ ਕੋਲ ਤੁਸੀਂ ਸ਼ਿਕਾਇਤ ਕਰ ਸਕਦੇ ਹੋ ਜੇ ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ, ਕਿਸੇ ਵੀ ਖਿੱਤੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ ਜਾਂ ਕੋਈ ਵਰਗ ਇਹ ਮਹਿਸੂਸ ਕਰਦਾ ਕਿ ਉਹਨਾਂ ਦੇ ਮਨੁੱਖੀ ਅਧਿਕਾਰਾਂ ਨੂੰ, ਫੰਡਾਮੈਂਟਲ ਰਾਈਟਸ ਨੂੰ ਦਰੜਿਆ ਜਾ ਰਿਹਾ, ਉਹਨਾਂ ਦੇ ਨਾਲ ਵਿਤਕਰਾ ਹੋ ਰਿਹਾ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਕੀਤਾ ਜਾ ਰਿਹਾ, ਤਾਂ ਉਹ ਉਸ ਕਮਿਸ਼ਨ ਕੋਲ ਪਹੁੰਚ ਕਰ ਸਕਦੇ ਨੇ। ਇਹ ਸਰਕਾਰ ਨੇ ਇੱਕ ਬਾਡੀ ਬਣਾਈ ਸੀ ਉੱਨੀ ਸੌ ਤਰਾਨਵੇਂ 'ਚ, ਕੰਮ ਕਰ ਰਹੀ ਹੈ। ਇਸੇ ਤਰ੍ਹਾਂ ਸੂਬਾਈ ਪੱਧਰ 'ਤੇ ਵੀ ਮਨੁੱਖੀ ਅਧਿਕਾਰ ਕਮਿਸ਼ਨ ਬਣਾਏ ਗਏ ਨੇ। ਜਿਵੇਂ ਕੌਮੀ ਘੱਟ ਗਿਣਤੀ ਕਮਿਸ਼ਨ ਹੈ, ਬਹੁਤ ਸਾਰੇ ਕਮਿਸ਼ਨ ਨੇ। ਕੌਮੀ ਘੱਟ ਗਿਣਤੀ ਕਮਿਸ਼ਨ ਹੈ, ਮਾਈਨੋਰਿਟੀਜ਼, ਨੈਸ਼ਨਲ ਮਾਈਨੋਰਿਟੀਜ਼ ਕਮਿਸ਼ਨ, ਉਹ ਪਹਿਲਾਂ ਪਹਿਲ ਕੇਂਦਰ ਵਿੱਚ ਹੀ ਬਣਿਆ ਸੀ। ਉਸ ਤੋਂ ਬਾਅਦ ਫਿਰ ਉਹ ਸਾਰੇ ਸੂਬਿਆਂ ਵਿੱਚ ਘੱਟ ਗਿਣਤੀ ਕਮਿਸ਼ਨ ਬਣਾਏ ਗਏ। ਹੁਣ ਕਮਿਸ਼ਨ ਤਾਂ ਬਣ ਗਿਆ National Commission for Human Rights, ਪਰ ਆਪਾਂ ਵਿਚਾਰ ਇਹ ਕਰਨੀ ਹੈ ਜਾਂ ਇਹ ਵਿਚਾਰ ਕਰਨੀ ਬਣਦੀ ਹੈ ਅੱਜ ਦੇ ਦਿਨ ਖਾਸ ਤੌਰ 'ਤੇ, ਜਦ ਕਿ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾ ਰਿਹਾ, ਕਿ ਕੀ ਸਾਡੀ ਆਬਾਦੀ ਹੁਣ ਇੱਕ ਸੌ ਤੀਹ ਕਰੋੜ ਦੇ ਲਾਗੇ ਛਾਗੇ ਪਹੁੰਚ ਚੁੱਕੀ ਹੈ, ਇੱਕ ਅਰਬ ਤੀਹ ਕਰੋੜ। ਕੀ ਇੱਕ ਸੌ ਤੀਹ ਕਰੋੜ ਦੀ ਆਬਾਦੀ ਵਾਲੇ ਏਡੇ ਵਿਸ਼ਾਲ ਮੁਲਕ ਵਿੱਚ ਆਬਾਦੀ ਦੇ ਲਿਹਾਜ਼ ਨਾਲ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਦੇਸ਼ ਹੈ, ਚੀਨ ਤੋਂ ਬਾਅਦ ਸਾਡਾ ਨੰਬਰ ਆਉਂਦਾ ਹੈ। ਕੀ ਏਡੇ ਵੱਡੇ ਦੇਸ਼ ਦੀ ਖਲਕਤ, ਇੱਥੋਂ ਦੀ ਜਨਤਾ, ਪਰਜਾ, ਉਹਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਹੋ ਰਹੀ ਹੈ? ਕੀ ਮਨੁੱਖੀ ਅਧਿਕਾਰਾਂ ਪ੍ਰਤੀ ਜੋ ਸਰਕਾਰਾਂ ਦੀ ਵਚਨਬੱਧਤਾ ਹੈ ਉਹਨੂੰ ਉਹ ਨਿਭਾ ਰਹੀਆਂ ਨੇ? ਇਸ ਸਵਾਲ 'ਤੇ ਗੌਰ ਕਰਨਾ ਅੱਜ ਦੇ ਦਿਨ ਬਣਦਾ ਹੈ। ਇਨਸਾਨ ਦੀਆਂ ਤਿੰਨ ਮੁੱਖ ਲੋੜਾਂ ਨੇ, ਕੁੱਲੀ, ਗੁੱਲੀ ਤੇ ਜੁੱਲੀ। ਵੈਸੇ ਤਾਂ ਪੰਜ ਨੇ, ਦੋ ਦਾ ਬਾਅਦ 'ਚ ਜ਼ਿਕਰ ਕਰਾਂਗਾ। ਕੁੱਲੀ, ਗੁੱਲੀ, ਜੁੱਲੀ। ਕੁੱਲੀ ਦਾ ਮਤਲਬ ਹੈ ਰਹਿਣ ਲਈ ਸਿਰ 'ਤੇ ਛੱਤ, ਘਰ, ਮਕਾਨ। ਗੁੱਲੀ ਪ੍ਰਸ਼ਾਦਾ ਪਾਣੀ, ਭੋਜਨ ਖਾਣ ਲਈ, ਤੇ ਜੁੱਲੀ ਪਹਿਨਣ ਲਈ ਕੱਪੜੇ। ਰੋਟੀ, ਕੱਪੜਾ ਔਰ ਮਕਾਨ ਇਹਨੂੰ ਕਹਿ ਦਿੰਦੇ ਨੇ। ਇਹ ਦੇਖਣਾ ਆਪਾਂ ਕਿ ਕੀ ਇਹਦੇ ਨਾਲ ਫਿਰ ਦੋ ਲੋੜਾਂ ਹੋਰ ਜੁੜਦੀਆਂ ਨੇ, ਉਹ ਵੀ ਬਹੁਤ ਬੇਸਿਕ ਨੈਸੈਸਿਟੀਜ਼ ਆਫ ਲਾਈਫ ਨੇ, ਜ਼ਿੰਦਗੀ ਦੀਆਂ ਬਹੁਤ ਵੱਡੀਆਂ ਜ਼ਰੂਰਤਾਂ ਨੇ। ਇੱਕ ਮਰੀਜ਼ਾਂ ਦਾ, ਬਿਮਾਰਾਂ ਦਾ ਇਲਾਜ, ਹੈਲਥ ਸਰਵਿਸਿਜ਼, ਤੇ ਪੰਜਵਾਂ, ਤਿੰਨ ਤਾਂ ਆ ਗਏ ਨਾ, ਕੁੱਲੀ, ਗੁੱਲੀ, ਜੁੱਲੀ, ਚੌਥਾ ਆ ਗਿਆ ਇਹਦੇ ਨਾਲ ਜਿਹੜਾ ਇਲਾਜ ਸਹੂਲਤਾਂ, ਤੇ ਪੰਜਵਾਂ ਸਿੱਖਿਆ, ਐਜੂਕੇਸ਼ਨ। ਕੀ ਸਮਾਜ ਦੇ ਹਰ ਤਬਕੇ ਦੇ ਉਹ ਬੱਚੇ, ਉਹ ਵਿਦਿਆਰਥੀ ਜਿਹੜੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਪੜ੍ਹਾਈ ਦੀ ਸਹੂਲਤ, ਉਹਨਾਂ ਨੂੰ ਐਜੂਕੇਸ਼ਨ ਲੈਣ ਦੀ ਸਹੂਲਤ ਫਰਾਹਮ ਹੈ, ਉਹਨਾਂ ਨੂੰ ਮਿਲ ਰਹੀ ਹੈ? ਕੀ ਅਮੀਰ ਤੇ ਗਰੀਬ ਦੇ ਵਿੱਚ ਕੋਈ ਐਸਾ ਅੰਤਰ ਤਾਂ ਨਹੀਂ ਕਿ ਜਿਹੜੇ ਗਰੀਬਾਂ ਦੇ ਬੱਚੇ ਨੇ ਉਹ ਵਿਚਾਰੇ ਇਸ ਪੱਖੋਂ ਬਿਲਕੁਲ ਹੀ ਮਜਬੂਰ ਹੋ ਕੇ ਤੇ ਮਜ਼ਦੂਰੀ ਕਰਨ ਲੱਗ ਪੈਂਦੇ ਨੇ ਕਿਉਂਕਿ ਉਹਨਾਂ ਦਾ ਪੜ੍ਹਾਈ ਦਾ ਕੋਈ ਪ੍ਰਬੰਧ ਨਹੀਂ? ਇਹ ਨੁਕਤੇ ਨੇ ਪੰਜ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਨੇ, ਤਿੰਨ ਖਾਸ ਤੌਰ 'ਤੇ, ਦੂਜੀਆਂ ਇਹ ਵੀ ਓਨੀਆਂ ਜ਼ਰੂਰੀ ਨੇ। ਇਹਨਾਂ 'ਤੇ ਅਮਲ ਹੋ ਰਿਹਾ? ਇਹ ਅੱਜ ਦੇ ਦਿਨ ਸੋਚਣ ਵਾਲਾ ਸਵਾਲ ਹੈ, ਇੱਕ ਲਟਕ ਰਿਹਾ ਹਵਾ ਵਿੱਚ, ਖਲਾ ਵਿੱਚ। ਇਹ 'ਤੇ ਸੋਚ ਵਿਚਾਰ ਕਰਨੀ ਬਣਦੀ ਹੈ, ਤਾਂ ਹੀ ਇਹ ਦਿਨ। ਦੇਖੋ, ਸੈਮੀਨਾਰ ਕਰ ਲੈਣੇ ਉਹ ਤਾਂ ਇੱਕ ਰਸਮ ਹੁੰਦੀ ਹੈ, ਖਬਰ ਬਣ ਗਈ, ਖਬਰ ਮੀਡੀਆ 'ਚ ਆ ਗਈ, ਇਸ ਤਰ੍ਹਾਂ ਦੇ ਸਮਾਗਮ ਹੁੰਦੇ ਰਹਿੰਦੇ ਨੇ। ਪਰ ਸਮਾਗਮ ਨੂੰ ਜਾਂ ਸੈਮੀਨਾਰ ਨੂੰ ਜਾਂ ਮਾਰਚ ਕੱਢਣ ਨੂੰ ਜਾਂ ਦਿਨ ਮਨਾਉਣ ਨੂੰ ਅਸਲੀ ਅਰਥਾਂ ਵਿੱਚ ਤਾਂ ਹੀ ਦਿਨ ਮਨਾਇਆ ਕਹਿ ਸਕਦੇ ਹਾਂ ਜੇ ਉਹਨਾਂ ਉਦੇਸ਼ਾਂ 'ਤੇ ਅਮਲ ਕੀਤਾ ਜਾਵੇ ਜਿਨ੍ਹਾਂ ਨੂੰ ਲੈ ਕੇ ਮਨੁੱਖੀ ਅਧਿਕਾਰ ਦਿਵਸ ਹਰ ਸਾਲ ਮਨਾਉਣ ਦੀ ਯੂ ਐਨ ਓ ਨੇ ਸਿਫਾਰਸ਼ ਸਾਰੇ ਦੇਸ਼ਾਂ ਨੂੰ ਕੀਤੀ ਹੋਈ ਹੈ। ਹੁਣ ਮੈਂ ਗੱਲ ਕੀਤੀ ਸੀ ਕਿ ਬੇਸਿਕ ਸਹੂਲਤਾਂ ਦੀ। ਆਪਾਂ ਇਹ ਠੀਕ ਹੈ ਕਿ ਭਾਰਤ ਨੇ ਪਿਛਲੇ ਸਮੇਂ ਦੌਰਾਨ ਤਰੱਕੀ ਦੀਆਂ ਕਈ ਮੰਜ਼ਲਾਂ ਸਰ ਕੀਤੀਆਂ ਨੇ, ਚੋਖੀ ਤਰੱਕੀ ਕੀਤੀ ਹੈ। ਨੈਸ਼ਨਲ ਪੱਧਰ 'ਤੇ ਵੀ, ਕੌਮਾਂਤਰੀ ਪੱਧਰ 'ਤੇ ਵੀ ਦੇਸ਼ ਦਾ ਨਾਂ ਉੱਚਾ ਹੋਇਆ ਹੈ। ਕਈ ਅਸੀਂ ਪ੍ਰਾਪਤੀਆਂ ਕੀਤੀਆਂ ਨੇ। ਨਵੀਂ ਨਵੀਂ ਟੈਕਨੋਲੋਜੀ ਦੇਸ਼ ਵਿੱਚ ਆਈ ਹੈ, ਬਹੁਤ ਕੁਝ ਨਵਾਂ ਹੋਇਆ, ਡਿਵੈਲਪਮੈਂਟ ਹੋਈ ਹੈ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਦੂਜੇ ਬੰਨੇ ਇੱਕ ਹੋਰ ਸੱਚਾਈ ਵੀ ਹੈ ਜਿਹੜੀ ਸਾਡੇ ਦਰਵਾਜ਼ੇ 'ਤੇ ਦਸਤਕ ਦੇ ਰਹੀ, ਕੌੜੀ ਸੱਚਾਈ ਹੈ ਉਹ, ਬਿਟਰ ਟਰੁੱਥ। ਉਹ ਕੀ ਹੈ? ਉਹ ਇੱਕ ਰਿਪੋਰਟ ਆਈ ਹੈ ਹੁਣੇ ਪਿੱਛੇ ਜਿਹੇ ਸ਼ਾਇਆ ਹੋਈ ਹੈ, ਕੌਮਾਂਤਰੀ ਪੱਧਰ 'ਤੇ ਇੰਟਰਨੈਸ਼ਨਲ ਰਿਪੋਰਟ ਹੈ। ਉਹ ਅੱਖਾਂ ਖੋਲ੍ਹਣ ਵਾਲੀ ਹੈ, ਆਈ ਓਪਨਰ। ਉਹਦੇ ਵਿੱਚ ਦੁਨੀਆ ਦੇ ਅਜਿਹੇ ਇੱਕ ਸੌ ਸੋਲਾਂ ਦੇਸ਼ਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ, ਉਹਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਜਿੱਥੇ ਗਰੀਬੀ ਅਤੇ ਭੁੱਖਮਰੀ, ਯਾਨੀ ਜਿੱਥੇ ਢਿੱਡ ਭਰ ਕੇ ਖਾਣ ਲਈ ਰੋਟੀ ਵੀ ਨਹੀਂ ਲੋਕਾਂ ਨੂੰ ਨਸੀਬ, ਉਹਨਾਂ ਦੇਸ਼ਾਂ ਦੀ ਉਹ ਸੂਚੀ ਹੈ। ਅਤੇ ਮੈਂ ਸੂਚੀ ਦਾ ਜ਼ਿਕਰ ਕਿਉਂ ਕਰ ਰਿਹਾ? ਸੂਚੀ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਕਿ ਬੜਾ ਦੁੱਖ ਹੁੰਦਾ ਹੈ ਮੈਨੂੰ ਦੱਸਦੇ ਹੋਏ ਕਿ ਉਸ ਇੱਕ ਸੌ ਸੋਲਾਂ ਦੇਸ਼ਾਂ ਦੀ ਸੂਚੀ ਵਿੱਚ ਭਾਰਤ ਇੱਕ ਸੌ ਸੱਤਵੇਂ ਨੰਬਰ 'ਤੇ ਹੈ, ਯਾਨੀ ਭਾਰਤ ਉਹਦੇ ਵਿੱਚ ਸ਼ਾਮਿਲ ਹੈ ਅਤੇ ਇੱਕ ਸੌ ਸੱਤਵਾਂ ਨੰਬਰ ਹੈ। ਇਹਦੋਂ ਵੱਡੀ ਚਿੰਤਾਜਨਕ ਗੱਲ ਹੋਰ ਕੀ ਹੋ ਸਕਦੀ ਹੈ? ਇੱਕ ਪਾਸੇ ਤਾਂ ਅਸੀਂ ਕਹਿੰਦੇ ਤਰੱਕੀ ਬਹੁਤ ਕੀਤੀ ਹੈ, ਤਰੱਕੀ ਕੁਝ ਲੋਕਾਂ ਦੀ ਹੋਈ ਹੈ, ਤਰੱਕੀ ਸਮਾਜ ਦੇ ਕੁਝ ਸਪੈਸੀਫਿਕ ਵਰਗਾਂ ਦੀ ਹੋਈ ਹੈ, ਕੁਝ ਸੈਕਟਰਸ ਦੀ ਹੋਈ ਹੈ, ਕੁਝ ਘਰਾਣਿਆਂ ਦੀ ਹੋਈ ਹੈ, ਕੁਝ ਬਿਜ਼ਨਸ ਹਾਊਸਿਸ ਦੀ ਹੋਈ ਹੈ। ਪਰ ਸਮੁੱਚੇ ਤੌਰ 'ਤੇ ਜੇ ਤਰੱਕੀ ਹੋਈ ਹੋਵੇ ਤੇ ਇਸ ਰਿਪੋਰਟ ਵਿੱਚ ਇਹ ਜਿਹੜਾ ਦਰਜ ਇੱਕ ਕੌੜਾ ਸੱਚ ਹੈ, ਇਹ ਸਾਨੂੰ ਸੋਚਣ ਲਈ, ਚਿੰਤਨ ਕਰਨ ਲਈ। ਹਾਂ, ਮੈਂ ਕਿਹਾ ਤਰੱਕੀ ਹੋਈ ਹੈ, ਪਰ ਆਹ ਜਿਹੜੀ ਗੱਲ ਹੈ ਇਹਨੂੰ ਵੀ ਅਸੀਂ ਅਣਗੌਲਿਆ ਨਹੀਂ ਛੱਡ ਸਕਦੇ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਅਸਲ ਵਿੱਚ ਕੁਝ ਅਜਿਹੀਆਂ ਗੱਲਾਂ ਨੇ ਜਿਹੜੀਆਂ ਲੁਕਾ ਕੇ ਰੱਖੀਆਂ ਜਾਂਦੀਆਂ ਨੇ, ਉਹ ਵੀ ਅੱਜ ਦੇ ਦਿਨ ਪ੍ਰਗਟ ਕਰਨੀਆਂ ਚਾਹੀਦੀਆਂ, ਉਹਨਾਂ 'ਤੇ ਗੌਰ ਕਰਕੇ ਉਹਨਾਂ ਦੇ ਹੱਲ ਵਾਸਤੇ ਯਤਨ ਸਰਕਾਰਾਂ ਨੂੰ ਜਾਂ ਕੇਂਦਰ ਸਰਕਾਰ ਨੂੰ ਕਰਨੇ ਚਾਹੀਦੇ ਨੇ। ਹੁਣ ਮੈਂ ਜਿਵੇਂ ਕਿਹਾ, ਜਿਹੜੇ ਅਮੀਰਾਂ ਦੇ ਬੱਚੇ ਨੇ ਉਹ ਤਾਂ ਪੜ੍ਹਦੇ ਨੇ ਵਧੀਆ ਸਕੂਲਾਂ ਵਿੱਚ, ਗਰੀਬ ਅਤੇ ਅਮੀਰ ਵਿਚਾਲੇ ਪਾੜਾ ਜਿਹੜਾ ਉਹ ਸਾਡੇ ਦੇਸ਼ ਵਿੱਚ ਦੇਸ਼ ਦੀ ਵੰਡ ਤੋਂ ਬਾਅਦ ਘਟਿਆ ਨਹੀਂ, ਤਰੱਕੀ ਹੋਈ ਹੈ, ਹੋ ਰਹੀ ਹੈ, ਹੁੰਦੀ ਰਹੇਗੀ, ਪਰ ਪਾੜਾ ਦਿਨੋਂ ਦਿਨ ਵੱਧਦਾ ਜਾ ਰਿਹਾ between haves and have nots, ਅਮੀਰ ਤੇ ਗਰੀਬ।
ਆਰਥਿਕ ਤੌਰ 'ਤੇ ਬੁਲੰਦ ਤੇ ਆਰਥਿਕ ਤੌਰ 'ਤੇ ਬਿਲਕੁਲ ਹੀ ਨਿਘਾਰ ਵਿੱਚ ਜਿਹੜੇ ਜੀ ਰਹੇ ਨੇ, ਉਹਨਾਂ ਲੋਕਾਂ ਵਿਚਾਲੇ ਪਾੜਾ ਵਧ ਰਿਹਾ। ਇਹ ਬੜੀ ਅਲਾਰਮਿੰਗ ਸਿਚੁਏਸ਼ਨ ਹੁੰਦੀ ਹੈ, ਇਹਨੂੰ ਆਮ ਸਥਿਤੀ ਨਹੀਂ ਕਿਹਾ ਜਾ ਸਕਦਾ। ਹੁਣ ਜਿਹੜੇ ਅਮੀਰਾਂ ਦੇ ਬੱਚੇ ਨੇ ਉਹ ਤਾਂ ਪੜ੍ਹਦੇ ਨੇ। ਦੇਸ਼ ਵਿੱਚ ਇੱਕ ਰਿਪੋਰਟ ਇਹ ਵੀ ਆਈ ਹੈ, ਉਹ ਸਾਡੀ ਆਪਣੀ ਰਿਪੋਰਟ ਹੈ, ਕਿ ਜਿਹਨਾਂ ਬੱਚਿਆਂ ਨੂੰ ਸਕੂਲਾਂ ਵਿੱਚੋਂ ਹਟਾ ਲਿਆ ਜਾਂਦਾ ਉਹਨਾਂ ਦੀ ਗਿਣਤੀ ਵਿੱਚ ਵੀ ਤੇਜ਼ੀ ਨਾਲ ਵਾਧਾ ਹੋ ਰਿਹਾ ਤੇ ਉਹ ਬੱਚੇ ਜਿਹੜੇ ਨੇ ਉਹ ਜਾ ਕੇ ਢਾਬਿਆਂ ਵਗੈਰਾ ਤੇ ਹੋਰ ਛੋਟੇ-ਮੋਟੇ ਬਾਲ ਮਜ਼ਦੂਰੀ ਦੀ ਸਮੱਸਿਆ ਇੱਥੋਂ ਪੈਦਾ ਹੁੰਦੀ ਹੈ। ਇਹ ਪੜ੍ਹਦੇ ਨਹੀਂ ਤਾਂ ਬਾਲ ਮਜ਼ਦੂਰੀ ਕਰਦੇ ਨੇ, ਚਾਈਲਡ ਲੇਬਰ, ਬੌਂਡਡ ਲੇਬਰ ਦੀ ਸਮੱਸਿਆ, ਬੰਧੂਆ ਮਜ਼ਦੂਰੀ ਦੀ, ਇਹਨੂੰ ਪੰਜਾਬੀ 'ਚ ਕਹਿੰਦੇ ਵਾਹਣ ਵਾਲੇ ਕੰਮ ਹੈ। ਇਹ ਕੰਮ ਕਰੋ ਉੱਥੇ, ਇਹ ਕਰਜ਼ਾ ਲਿਆ ਹੋਇਆ। ਫਿਰ ਜਿਹੜਾ ਕਿਸਾਨ ਹੈ, ਜਿਹੜਾ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੰਦਾ, ਦੇਸ਼ ਦੀਆਂ ਖੁਰਾਕੀ ਲੋੜਾਂ ਪੂਰੀਆਂ ਕਰਦਾ। ਪਹਿਲਾਂ ਭਾਰਤ ਇੱਕ ਸਥਿਤੀ ਐਸੀ ਆ ਗਈ ਸੀ, ਪੀ ਐਲ ਚਾਰ ਸੌ ਅੱਸੀ ਸੈਕਸ਼ਨ ਦੇ ਅਧੀਨ ਅਮਰੀਕਾ ਤੋਂ ਇੰਪੋਰਟ ਕਰਦਾ ਸੀ ਕਣਕ ਤੇ ਬਹੁਤ ਦੇਸ਼ ਦਾ ਸਰਮਾਇਆ ਬਾਹਰ ਜਾਂਦਾ ਸੀ। ਸ਼੍ਰੀ ਲਾਲ ਬਹਾਦਰ ਸ਼ਾਸਤਰੀ ਇਹੋ ਜਿਹੇ ਨੇਕ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਇੱਕ ਦਿਨ ਵਰਤ ਰੱਖਣ ਦਾ ਸੱਦਾ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਜੈ ਜਵਾਨ ਜੈ ਕਿਸਾਨ, ਇਹ ਨਾਅਰਾ ਦੇ ਕੇ ਕਿਹਾ ਕਿ ਆਪਣੇ ਦੇਸ਼ ਵਿੱਚ ਅਸੀਂ ਇਹ ਪ੍ਰਣ ਕਰੋ ਕਿ ਬਿਲਕੁਲ ਬਾਹਰੋਂ ਅਸੀਂ ਕਣਕ ਨਹੀਂ ਮੰਗਵਾਉਣੀ ਅਮਰੀਕਾ ਤੋਂ, ਅਸੀਂ ਆਪ ਕਣਕ ਪੈਦਾ ਕਰਾਂਗੇ ਤੇ ਅਨਾਜ ਦੇ ਮਾਮਲੇ ਵਿੱਚ ਦੇਸ਼ ਨੂੰ ਆਤਮ ਨਿਰਭਰ ਬਣਾਵਾਂਗੇ। ਉਹਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਸਭ ਤੋਂ ਵੱਧ ਯੋਗਦਾਨ ਪਾਇਆ ਔਰ ਖਾਸ ਤੌਰ 'ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਦੇ ਜਿਹੜੇ ਉਸ ਵੇਲੇ ਦੇ ਮਾਹਿਰੀਨ ਸਨ ਖੇਤੀਬਾੜੀ ਦੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਡਾਕਟਰ ਮਹਿੰਦਰ ਸਿੰਘ ਰੰਧਾਵਾ ਦਾ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਜਿਹੜੇ ਉਸ ਵੇਲੇ ਪੰਜਾਬ ਦੇ ਵਿਜ਼ਨਰੀ ਮੁੱਖ ਮੰਤਰੀ ਸਨ। ਇਸ ਤਰ੍ਹਾਂ ਇਹ ਦੇਸ਼ ਅਨਾਜ ਦੇ ਮਾਮਲੇ 'ਚ ਆਤਮ ਪਰ ਨਿਰਭਰ ਹੋਇਆ ਸੀ। ਪਰ ਹੁਣ ਕੀ ਹੈ? ਹੁਣ ਜਿਹੜੇ ਭੁੱਖੇ ਢਿੱਡ ਸੌਂ ਜਾਂਦੇ ਨੇ ਉਹਨਾਂ ਦੀ ਗਿਣਤੀ, ਪਿੱਛੇ ਲక్ష్ਮੀ ਕਾਂਤਾ ਚਾਵਲਾ ਬੀਜੇਪੀ ਦੇ ਇੱਕ ਲੀਡਰ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ। ਉਹ ਕਹਿੰਦੇ ਮੈਂ ਅੰਕੜੇ ਇਕੱਠੇ ਕੀਤੇ ਆ ਕਿ ਇਕੱਲੇ ਮੁੰਬਈ ਵਿੱਚ ਹੀ ਹਜ਼ਾਰਾਂ ਲੋਕ ਆ ਜਿਹੜੇ ਰਾਤ ਨੂੰ ਫੁੱਟਪਾਥਾਂ 'ਤੇ ਸੌਂਦੇ ਆ, ਹਜ਼ਾਰਾਂ ਲੋਕ ਨੇ ਜਿਹੜੇ ਭੁੱਖੇ ਢਿੱਡੀ ਸੌਂ ਜਾਂਦੇ ਪਾਣੀ ਪੀ ਕੇ। ਜੇ ਇੱਕ ਵਾਰੀ ਰੋਟੀ ਮਿਲ ਗਈ ਤੇ ਦੂਜੀ ਦਾ ਫਿਕਰ ਪੈ ਜਾਂਦਾ ਕਿ ਮਿਲਣੀ ਜਾਂ ਨਹੀਂ ਮਿਲਣੀ।
ਅਤੇ ਕਈਆਂ ਨੂੰ ਜਿਹੜੇ ਅਮੀਰਜ਼ਾਦੇ ਨੇ ਉਹ ਰਾਤ ਨੂੰ ਅੰਨ੍ਹੇਵਾਹ ਵਾਹਨ ਚਲਾਉਂਦੇ ਨੇ ਅਤੇ ਉਹ ਦਰੜ ਜਾਂਦੇ ਨੇ ਪਿਆ ਨੂੰ। ਇਹ ਇੱਕ ਇੱਕ ਮੁੱਦਾ ਉਠਾਇਆ ਸੀ ਉਹਨਾਂ ਨੇ ਕਿ ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਕੀ ਜੀਵਨ ਹੈ। ਜਿੰਨਾ ਚਿਰ ਤਰੱਕੀ ਦਾ ਲਾਭ ਦੇਸ਼ ਦੇ ਇੱਕ ਸਰਕਾਰ ਨੇ ਸਕੀਮ ਸ਼ੁਰੂ ਕੀਤੀ ਸੀ, ਮੇਰਾ ਖਿਆਲ ਰਾਜੀਵ ਗਾਂਧੀ ਹੋਰਾਂ ਨੇ, ਅੰਤਿਓਦੈ, ਉਹਦਾ ਮਤਲਬ ਅਖੀਰਲੇ ਵਿਅਕਤੀ ਤੱਕ। ਉਹ ਕਹਿੰਦੇ ਸੀ ਜਿਹੜਾ ਇੱਕ ਰੁਪਈਏ ਦਾ ਅਖੀਰਲਾ ਪੈਸਾ ਆ ਨਾ, ਉਹ ਵੀ ਹਰ ਵਿਅਕਤੀ ਤੱਕ ਪਹੁੰਚਣਾ ਚਾਹੀਦਾ ਦੇਸ਼ ਦੇ, to every citizen of the country. ਉਹ ਕਹਿੰਦੇ ਨਹੀਂ, ਉਹਨਾਂ ਨੇ ਕਿਹਾ ਸੀ ਨਹੀਂ ਪਹੁੰਚ ਰਿਹਾ, ਉਹ ਵਿੱਚੋਂ ਹੀ ਹੜੱਪ ਕਰ ਜਾਂਦੇ ਨੇ, ਸਕੀਮਾਂ ਦੇ ਲਾਭ ਲੋਕਾਂ ਨੂੰ ਨਹੀਂ ਮਿਲਦੇ। ਇਹ ਮਨੁੱਖੀ ਅਧਿਕਾਰਾਂ ਦਾ ਹਨਨ ਨਹੀਂ ਤਾਂ ਹੋਰ ਕੀ ਹੈ? ਅੱਜ ਦੇ ਦਿਨ ਇਹ ਸੋਚਣ ਵਿਚਾਰਨ ਦਾ ਵਕਤ ਹੈ। ਜਦੋਂ ਸਾਡੇ ਦੇਸ਼ ਦੇ ਮਹਾਨ ਕਾਨੂੰਨਦਾਨ ਤੇ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਸ਼੍ਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਦੇਸ਼ ਦਾ ਸੰਵਿਧਾਨ ਬੜੀ ਮਿਹਨਤ ਤੋਂ ਬਾਅਦ ਲਿਖਿਆ ਸੀ ਔਰ ਬੜੇ ਵਧੀਆ ਢੰਗ ਨਾਲ ਲਿਖਿਆ ਗਿਆ ਸੀ, ਉਹਨਾਂ ਨੇ ਸਾਰਿਆਂ ਨੂੰ ਬਰਾਬਰ ਹਕੂਕ ਦਿੱਤੇ ਸਨ, ਸਾਰਿਆਂ ਨੂੰ। ਪਰ ਬਰਾਬਰ ਹਕੂਕ ਕੀ ਮਿਲੇ ਸਾਰਿਆਂ ਨੂੰ? ਕੀ ਸਾਰਿਆਂ ਨੂੰ ਬਰਾਬਰ ਦੇ ਮੌਕੇ ਮਿਲ ਰਹੇ ਨੇ? ਨਹੀਂ ਮਿਲ ਰਹੇ। ਤੁਸੀਂ ਦੱਸੋ ਵੀ ਜਿੱਥੇ ਲੋਕਾਂ ਨੂੰ ਰੋਟੀ ਦੇ ਲਾਲੇ ਪਏ ਹੋਏ ਆ, ਲੋਕਾਂ ਨੂੰ ਆਪਣੀ ਜ਼ਿੰਦਗੀ ਚੰਗੇ ਢੰਗ ਨਾਲ ਗੁਜ਼ਰ ਬਸਰ ਕਰਨ ਲਈ ਵੀ ਦੇਣੇ ਕਿ ਲੈਣੇ ਪੈ ਰਹੇ ਆ, ਉੱਥੇ ਮਨੁੱਖੀ ਅਧਿਕਾਰ ਕਮਿਸ਼ਨ ਤੱਕ ਕੌਣ ਪਹੁੰਚ ਕਰੇਗਾ? ਮਨੁੱਖੀ ਅਧਿਕਾਰ ਕਮਿਸ਼ਨ ਜਾਂ ਸੂਬਾਈ ਅਧਿਕਾਰ ਕਮਿਸ਼ਨ ਕੋਲ ਜਾਣ ਦੀ ਵਿਹਲ ਕਿਹਨੂੰ ਹੈ? ਜਾਂ ਇਲਮ ਹੀ ਨਹੀਂ ਇੰਨਾ, ਇੰਨਾ ਗਿਆਨ ਹੀ ਨਹੀਂ। ਔਰ ਹੁਕਮਰਾਨ ਤਾਂ ਚਾਹੁੰਦੇ ਹੁੰਦੇ ਨੇ ਕਿ ਲੋਕਾਂ ਨੂੰ ਨਾ ਗਿਆਨ ਹੋਵੇ ਤਾਂ ਚੰਗਾ। ਸਾਡੇ ਦੇਸ਼ ਦੀ ਇੱਕ ਹੋਰ ਬਦਕਿਸਮਤੀ ਇਹ ਹੈ ਕਿ ਜਿਹੜੀ ਸਾਡੇ ਆਗੂਆਂ ਦੀ, ਪੋਲੀਟੀਕਲ ਆਗੂਆਂ ਦੀ ਪਹਿਲੀ ਕਤਾਰ ਸੀ, ਪਹਿਲੀ ਪੀੜ੍ਹੀ ਦੇ ਜਿਹੜੇ ਆਗੂ ਸਨ, ਉਹਨਾਂ ਵਿੱਚ ਦੇਸ਼ ਭਗਤੀ ਦਾ ਅਤੇ ਮਨੁੱਖੀ ਹਮਦਰਦੀ ਦਾ ਇਨਫਰਾਦੀ ਜਜ਼ਬਾ ਸੀ, ਇਨਸਾਨੀ ਜਜ਼ਬਾ ਸੀ, ਪ੍ਰਬਲ ਸੀ। ਉਹ ਲੋਕਾਂ ਦਾ ਭਲਾ ਸੋਚਦੇ ਸਨ। ਪਰ ਹੁਣ ਜਿਹੜੀ ਸਿਆਸਤ ਹੈ, ਮੈਂ ਸਾਰੇ ਆਗੂਆਂ ਨੂੰ ਨਹੀਂ ਭੰਡਦਾ, ਨਾ ਮੇਰਾ ਭੰਡਣਾ ਮਕਸਦ ਹੈ। ਮੈਂ ਸਿਰਫ ਇੱਕ ਤਲਖ ਹਕੀਕਤ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਕਿ ਹੁਣ ਸਿਆਸਤ ਜਿਹੜੀ ਆ ਉਹ, ਮਾਫ ਕਰਨਾ, ਇੱਕ ਪੇਸ਼ਾ ਬਣ ਗਈ ਹੈ, ਇੱਕ ਧੰਦਾ ਬਣ ਕੇ ਰਹਿ ਗਈ ਹੈ। ਲੋਕ ਹਿਤੂ ਸਿਆਸਤ ਬਹੁਤ ਘੱਟ ਹੈ, ਹੈ ਵਿਰਲੇ ਨਹੀਂ ਕਣੇ। ਹੁਣ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੂੰ ਜਿਹੜੀ ਆ ਫਸਲ ਬੀਮਾ ਸਕੀਮ ਇਹ ਇੱਕ ਇਹੋ ਜਿਹੀ ਬੀਮਾ ਕੰਪਨੀ ਨੂੰ ਦਿੱਤੀ ਗਈ ਹੈ ਜਿਹੜੀ ਕਿਸਾਨਾਂ ਤੱਕ ਪਹੁੰਚ ਕੇ ਉਹ ਰਕਮ ਅਦਾਈ ਨਹੀਂ ਕਰ ਰਹੀ।
ਤੇ ਪ੍ਰਾਈਵੇਟ ਅਦਾਰੇ ਜਿਹੜੇ ਨੇ, ਇਹ ਦੋਸ਼ ਲੱਗਦਾ ਕਿ ਲੋਕਾਂ ਦੇ ਹੱਕਾਂ 'ਤੇ ਡਾਕਾ ਮਾਰਨ ਵਾਲੇ, ਲੋਕਾਂ ਦੇ ਘਰਾਂ ਨੂੰ ਪੈਰਾਂ ਥੱਲੇ ਰੌਂਦਣ ਵਾਲੇ ਜਿਹੜੇ ਕਾਰਪੋਰੇਟ ਘਰਾਣੇ ਨੇ ਵੱਡੇ ਵੱਡੇ, ਜਿਹਨਾਂ ਦਾ ਕੰਮ ਆ ਸਰਮਾਇਆ ਇਕੱਠਾ ਕਰਨਾ, ਉਹ ਦੇਸ਼ ਦੇ ਅਰਥਚਾਰੇ ਉੱਤੇ ਕਾਬਜ਼ ਨੇ। ਅਜਿਹੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਰੌਲੇ ਗੌਲੇ ਵਿੱਚ ਗੁਆਚ ਨਹੀਂ ਜਾਵੇਗੀ ਤਾਂ ਕੀ ਹੋਵੇਗਾ? ਇਹ ਤਾਂ ਸੰਭਵ ਹੀ ਹੈ। ਮਨੁੱਖੀ ਅਧਿਕਾਰਾਂ ਬਾਰੇ ਕੌਮਾਂਤਰੀ ਦਿਵਸ ਨੂੰ ਮਨਾਉਣ ਦਾ ਤਾਂ ਹੀ ਫਾਇਦਾ ਹੈ, ਤਾਂ ਹੀ ਇਹੋ ਜਿਹੇ ਉਪਰਾਲੇ ਸਫਲ ਹੋ ਸਕਦੇ ਨੇ ਜੇ ਸਭ ਤੋਂ ਪਹਿਲਾਂ ਕਿਸਾਨਾਂ, ਖੇਤ ਮਜ਼ਦੂਰਾਂ, ਸਮਾਜ ਦੇ ਪਛੜੇ ਤਬਕਿਆਂ, ਘੱਟ ਗਿਣਤੀਆਂ, ਪਛੜੀਆਂ ਸ਼੍ਰੇਣੀਆਂ ਤੇ ਵਿਕਾਸ ਦੇ ਲਾਭ ਤੋਂ ਵਿਰਵੇ ਲੋਕਾਂ ਵੱਲ ਖਾਸ ਤੌਰ 'ਤੇ ਔਰ ਪਹਿਲ ਦੇ ਆਧਾਰ 'ਤੇ ਤਵੱਜੋ ਦੇ ਕੇ ਉਹਨਾਂ ਦੇ ਜੀਵਨ ਮਿਆਰ ਨੂੰ ਉੱਚਾ ਚੁੱਕਣ ਲਈ ਠੋਸ ਤੇ ਨਿੱਗਰ ਉਪਰਾਲੇ ਕੀਤੇ ਜਾਣ ਤੇ ਇਮਾਨਦਾਰੀ ਨਾਲ ਉਹਨਾਂ 'ਤੇ ਅਮਲ ਨੂੰ ਯਕੀਨੀ ਬਣਾਇਆ ਜਾਵੇ। ਫਿਰ ਸਮਝਾਂਗੇ ਕਿ ਮਨੁੱਖੀ ਅਧਿਕਾਰ ਜਿਹੜੇ ਨੇ ਲੋਕਾਂ ਦੇ ਸੁਰੱਖਿਅਤ ਨੇ ਔਰ ਉਹਨਾਂ ਨੂੰ ਸਮੇਂ-ਸਮੇਂ 'ਤੇ ਇਹ ਚੇਤੰਨ ਕਰਦੇ ਰਹਿਣਾ। ਹਾਂ, ਕੁਝ ਬੁੱਧੀਜੀਵੀ ਲੋਕ ਐਸੇ ਨੇ ਦੇਸ਼ ਵਿੱਚ ਹੈਗੇ ਨੇ ਬੜੇ, ਜਿਨ੍ਹਾਂ ਦਾ ਸਤਿਕਾਰ ਹੈ ਲੋਕਾਂ ਦੇ ਮਨਾਂ ਵਿੱਚ, ਚਿੰਤਕ ਨੇ, ਲੇਖਕ ਨੇ, ਪੱਤਰਕਾਰ ਨੇ, ਮੀਡੀਆ ਨਾਲ ਜੁੜੇ ਹੋਏ ਕੁਝ ਵਿਅਕਤੀ ਜਿਹੜੇ ਲੋਕਾਂ ਨੂੰ ਉਹਨਾਂ ਦੇ ਅਧਿਕਾਰਾਂ ਪ੍ਰਤੀ ਸੁਚੇਤ ਕਰਨ ਲਈ ਹੋਕਾ ਸਮੇਂ-ਸਮੇਂ 'ਤੇ ਦਿੰਦੇ ਰਹਿੰਦੇ ਆ, ਲੋਕਾਂ ਨੂੰ ਜਾਗਰੂਕ ਕਰਨ ਦਾ ਯਤਨ ਕਰਦੇ ਰਹਿੰਦੇ, ਚਾਹੇ ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ, ਪਰ ਫਿਰ ਵੀ ਉਹ ਆਪਣੇ ਅਸੂਲ ਦੇ ਉੱਤੇ ਕਾਇਮ ਰਹਿੰਦੇ ਆ। ਜਿੰਨਾ ਚਿਰ ਲੋਕਾਂ ਦੀਆਂ ਬੁਨਿਆਦੀ ਲੋੜਾਂ, ਜ਼ਿੰਦਗੀ ਦੀਆਂ ਮੁੱਢਲੀਆਂ ਲੋੜਾਂ ਦੀ ਪੂਰਤੀ ਨਹੀਂ ਹੁੰਦੀ, ਓਨਾ ਚਿਰ ਅਸੀਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਨਿੱਘ ਦੇਸ਼ ਦੇ ਆਵਾਮ ਨੂੰ ਮਿਲਣਾ ਚਾਹੀਦਾ ਸੀ, ਹਰ ਵਿਅਕਤੀ ਨੂੰ, ਉਹ ਮਿਲਿਆ ਮਹਿਸੂਸ ਨਹੀਂ ਕਰ ਸਕਦੇ ਤੇ ਨਾ ਉਹ ਮਿਲ ਹੀ ਸਕਦਾ। ਹੁਣ ਅਸੀਂ ਪਝੱਤਰ ਸਾਲਾ ਮਨਾ ਰਹੇ ਹਾਂ ਅੰਮ੍ਰਿਤ ਉਤਸਵ, ਆਜ਼ਾਦੀ ਕਾ ਅੰਮ੍ਰਿਤ ਉਤਸਵ। ਬਹੁਤ ਚੰਗੀ ਗੱਲ ਹੈ, ਮਨਾਉਣਾ ਚਾਹੀਦਾ, ਬੜੀਆਂ ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਮਿਲੀ ਹੈ। ਪਰ ਆਜ਼ਾਦੀ ਦਾ ਲਾਭ, ਤਰੱਕੀ ਦਾ ਲਾਭ ਹਰ ਵਿਅਕਤੀ ਤੱਕ ਪਹੁੰਚੇ। ਹੁਣ ਥੋੜ੍ਹੇ ਸਾਲਾਂ ਨੂੰ, ਪੱਚੀ ਸਾਲਾਂ ਬਾਅਦ ਜਿਹੜੇ ਲੋਕ ਜਿਉਂਦੇ ਹੋਣਗੇ ਉਹ ਫਿਰ ਸੌ ਸਾਲਾਂ ਮਨਾਉਣਗੇ ਸ਼ਤਾਬਦੀ, ਕਿ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਸੌ ਸਾਲ ਹੋ ਗਏ।
ਪਰ ਉਸ ਵੇਲੇ ਵੀ ਇਹ ਚਿੰਤਨ ਕਰਨਗੇ ਜਿਹੜੇ ਲੋਕ ਬੁੱਧੀਜੀਵੀ ਨੇ ਜਾਂ ਦਾਨਿਸ਼ਵਰ ਨੇ ਜਾਂ ਜਿਹੜੇ ਮੀਡੀਆ ਨਾਲ ਜੁੜੇ ਹੋਏ ਲੋਕ ਨੇ ਕਿ ਕੀ ਲੋਕਾਂ ਦੇ ਬੁਨਿਆਦੀ ਅਧਿਕਾਰ ਕੁੱਲੀ ਗੁੱਲੀ ਜੁੱਲੀ, ਸਿੱਖਿਆ ਤੇ ਸਿਹਤ ਇਹ ਮਹਿਫੂਜ਼ ਨੇ? ਕੀ ਹਰ ਵਿਅਕਤੀ ਨੂੰ ਤਰੱਕੀ ਦਾ ਲਾਭ ਮਿਲ ਰਿਹਾ? ਕੀ ਅਮੀਰ ਤੇ ਗਰੀਬ ਵਿਚਾਲੇ ਪਾੜਾ ਮਿਟ ਗਿਆ? ਜੇ ਮਿਟ ਗਿਆ ਤੇ ਫਿਰ ਜਿਹੜੇ ਸੌ ਸਾਲਾ ਮਨਾਉਣਗੇ ਉਹਨਾਂ ਨੂੰ ਅਸੀਂ ਅਸੀਂ ਤਾਂ ਨਹੀਂ ਦੁਨੀਆ 'ਚ ਹੋਵਾਂਗੇ, ਪਰ ਉਹਨਾਂ ਨੂੰ ਮੁਬਾਰਕਬਾਦ ਹੋਵੇਗਾ ਉਹ ਮਨਾਉਣਾ। ਸੋ ਇਸ ਲਈ ਜਿੱਥੇ ਸਾਨੂੰ ਅੱਜ ਇਸ ਦਿਨ 'ਤੇ ਤੁਹਾਨੂੰ ਮੁਬਾਰਕਬਾਦ ਦਿੰਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ, ਉੱਥੇ ਅਸੀਂ ਸਰਕਾਰਾਂ ਦੀ ਸੁਹਿਰਦਤਾ 'ਤੇ ਪ੍ਰਸ਼ਨ ਚਿੰਨ੍ਹ ਨਹੀਂ ਲਾਉਂਦੇ। ਸਰਕਾਰਾਂ ਯਤਨ ਕਰਦੀਆਂ ਨੇ, ਕੇਂਦਰ ਸਰਕਾਰ ਵੀ ਕਰਦੀ ਹੈ, ਰਾਜ ਸਰਕਾਰਾਂ ਵੀ ਕਰਦੀਆਂ ਨੇ, ਪਰ ਉਹਨੂੰ ਹੋਰ ਜ਼ਿਆਦਾ ਹੋਰ ਅਸਰਦਾਰ ਤਰੀਕੇ ਨਾਲ ਮਨੁੱਖੀ ਅਧਿਕਾਰਾਂ ਨੂੰ ਇਨਸ਼ੋਰ ਕਰਨ ਲਈ, ਉਹਨਾਂ ਨੂੰ ਲੋਕਾਂ ਦੇ ਹੱਕ ਹਕੂਕ ਨੂੰ ਲੋਕਾਂ ਤੱਕ ਪੁੱਜਦਾ ਕਰਨ ਲਈ ਵਧੇਰੇ ਨਿੱਘਰ ਯਤਨ ਕੀਤੇ ਜਾਣੇ ਚਾਹੀਦੇ ਨੇ ਤਾਂ ਕਿ ਤਰੱਕੀ ਦਾ ਲਾਭ ਦੇਸ਼ ਦੇ ਹਰ ਨਾਗਰਿਕ ਨੂੰ ਮਿਲੇ ਔਰ ਸਾਰੇ ਧੌਣ ਉੱਚੀ ਕਰਕੇ ਬੜੇ ਗੌਰਵ ਨਾਲ, ਬੜੇ ਮਾਨ ਸਨਮਾਨ ਨਾਲ ਇਸ ਦੇਸ਼ ਦੇ ਵਿਕਾਸ ਵਿੱਚ ਆਪਣਾ ਹਿੱਸਾ ਪਾ ਸਕਣ। ਕਹਿੰਦੇ ਨੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ ਬੰਦਾ ਰੱਜਾ ਹੋਵੇਗਾ ਫਿਰ ਉਹ ਦੇਸ਼ ਲਈ ਵੀ ਸੋਚੇਗਾ, ਤੇ ਜਿਹੜਾ ਸੋਚਾਂ 'ਚ ਹੀ ਗਲਤਾਨ ਹੈ ਉਹਦੇ ਕੋਲ ਸੋਚਣ ਦਾ ਸਮਾਂ ਹੀ ਨਹੀਂ, ਉਹ ਤਾਂ ਨਿਰਾਸ਼ਾ 'ਚ ਘਿਰਿਆ ਰਹਿੰਦਾ। ਇਸ ਲਈ ਦੇਸ਼ ਦੇ ਤਮਾਮ ਆਵਾਮ ਨੂੰ ਨਿਰਾਸ਼ਾ ਵਿੱਚੋਂ ਕੱਢ ਕੇ, ਜਿਹੜੇ ਨਿਰਾਸ਼ ਨੇ, ਜਿਹੜੇ ਤਰੱਕੀ ਦੇ ਲਾਭਾਂ ਤੋਂ ਵਿਹੂਣੇ ਨੇ, ਉਹਨਾਂ ਨੂੰ ਇੱਕ ਨਵਾਂ ਹੁਲਾਰਾ ਦੇਣ ਵਾਸਤੇ ਅੱਜ ਦੇ ਦਿਨ ਅਗਰ ਅਸੀਂ ਹਰ ਵਿਅਕਤੀ ਦੋ ਗੱਲਾਂ ਕਰੇ, ਇੱਕ ਤਾਂ ਇਹ ਪ੍ਰਣ ਕਰੇ ਕਿ ਹਰ ਇੱਕ ਦਾ ਸਨਮਾਨ ਕਰਨਾ, ਜਿੱਥੇ ਆਪਣੇ ਅਧਿਕਾਰ ਮੰਗਣੇ ਨੇ, ਸਾਡੇ ਹੱਕ ਇੱਥੇ ਰੱਖ, ਆਮ ਤੌਰ 'ਤੇ ਨਾਅਰੇ ਲੱਗਦੇ ਹੁੰਦੇ ਨੇ, ਤੇ ਉੱਥੇ ਆਪਣੇ ਫਰਜ਼ ਜਿਹੜੇ ਨੇ ਉਹਨਾਂ ਨੂੰ ਵੀ ਪਛਾਣਨਾ, ਉਹਨਾਂ ਦੀ ਵੀ ਪਾਲਣਾ ਕਰਨੀ ਹੈ, ਤੇ ਦੂਸਰੇ ਨਾਲ ਹੀ ਸਰਕਾਰਾਂ ਨੂੰ ਇਸ ਬੰਨੇ ਆਪਣਾ ਬਣਦਾ ਫਰਜ਼ ਅਦਾ ਕਰਨਾ ਚਾਹੀਦਾ। ਇੱਕ ਵਾਰੀ ਫੇਰ ਇੰਟਰਨੈਸ਼ਨਲ ਹਿਊਮਨ ਰਾਈਟਸ ਦਿਵਸ, ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਦੇ ਦਿਹਾੜੇ 'ਤੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਇਸ ਐਪੀਸੋਡ ਨੂੰ ਇੱਥੇ ਸਮਾਪਤ ਕਰਨ ਦੀ ਇਜਾਜ਼ਤ ਮੰਗਦਾ ਹਾਂ। ਵੇਖਦੇ ਰਹੋ ਆਪਣਾ ਪਿਆਰਾ ਚੈਨਲ the Punjab talks. ਧੰਨਵਾਦ।